ਲੈ ਵੀ ਦੋਸਤੋ, ਪ੍ਰਵਿੰਦਰ ਨੂੰ ਖਾਰੇ ਨੂੰ ਪੱਠ ਦਵਾਈ ਆ, ਬਾਈ ਨਾਲ ਗੱਲਬਾਤ। ਬਾਈ, ਪਿੰਡ ਕਿਹੜਾ ਸੀ ਆਪਣਾ?
ਕੋਟਕਪੂਰਾ ਜੀ।
ਕੋਟਕਪੂਰਾ। ਕਿੰਨੇ ਨਗ ਲੈ ਕੇ ਆਏ ਸੀ?
ਤਿੰਨ ਲਏ ਸੀ ਬਾਈ।
ਤੇ ਕਿੰਨਾ ਕੁ ਟਾਈਮ ਹੋਇਆ, ਕਿੰਨਾ ਕੁ ਟਾਈਮ ਹੋਇਆ ਨਾ?
ਹੁਣ ਆਏ ਨੂੰ?
ਹਾਂ।
ਬਸ ਘੰਟਾ ਡੇਢ ਘੰਟਾ ਹੀ ਹੋਇਆ ਯਾਰ।
ਲੈ ਵੀ ਘੰਟੇ ਡੇਢ ਦੇ ਵਿੱਚ ਬਾਈ ਜੀ ਤਿੰਨ ਨਗ ਲਿਆਂਦੇ, ਤਿੰਨੇ ਆਪਾਂ ਇਹਨਾਂ ਨੂੰ ਵਿਹਲੇ ਕਰਤੇ ਆ, ਤੋਰਤੇ ਆ। ਪੱਠ ਤੁਹਾਨੂੰ ਵਿਖਾ ਦੇਣਾ। ਕੋਟਕਪੂਰੇ ਤੋਂ ਆਏ ਸੀ ਬਾਈ। ਪੱਠ ਕਿੱਥੇ ਆ? ਲੈ ਵੀ ਪੱਠ ਤੁਹਾਨੂੰ ਵਿਖਾ ਦਿੰਨੇ ਆ ਆਪਾਂ। ਆਹ ਪੱਠ ਹੋਈ ਆ 2200 ਦੇ ਵਿੱਚ, ਲਿਖਾਈ ਆਪੋ ਆਪਣੀ ਆ, ਪ੍ਰਵਿੰਦਰ ਖਾਰੇ ਵਾਲੇ ਨੇ ਲਈ ਆ।
ਪਹਿਲੇ ਦਿਨ।
ਉਹ ਪਹਿਲੇ ਦਿਨ ਆਇਆ ਖਾਰੇ, ਤੈਨੂੰ ਇੱਥੇ ਬੱਕਰੇ ਦਵਾਏ ਆ ਯਾਰ ਚਾਰ। ਐ ਨਾ।
ਗਿਣਨੇ 3000 ਹੈ ਤਾਂ ਗਿਣਨੇ।
ਹੋਰ ਤੈਨੂੰ ਮੈਂ ਚਾਰ ਤਾਂ ਨਹੀਂ ਦੇਣ ਲੱਗਾ।
3200 ਤੈਨੂੰ ਆਖਿਆ ਬਾਬਾ।
3100 ਰੁਪਏ ਤਰਦਾ ਕਰਾਦਾ ਯਾਰ।
ਚਲਾ ਬਾਈ ਨੇ ਕਹਿ ਤਾ ਹੁਣ 100 ਹੋਰ ਛੱਡਦਾ, ਮੈਂ 3200 ਆਖਿਆ ਇਹਦੇ।
ਚੱਲ ਦੇ ਯਾਰ 100, ਕਿੱਧਰ ਗਿਆ ਕੁਲਦੀਪ?
ਨਹੀਂ ਬਸ ਸਹੀ ਹੈ, 3100 ਦੇ, ਲਿਖਾਈ ਉਹਦੀ ਹੋ ਗਈ ਬਾਈ।
ਉਹ ਕੁਲਦੀਪ, 100 ਰੁਪਏ ਦੇ।
ਉਹਨਾਂ ਦਾ ਖਿੱਚ ਕੇ।
ਉਹਦਾ ਜਮਾ ਖਿੱਚ ਕੇ ਲਾਤਾ ਸੀ।
ਤਾਂ ਹੀ ਦਵਾਇਆ ਮੇਰੀ ਤੂੰ
ਮੈਂ ਨਾ ਕਹਿੰਦੀ ਆ ਤੈਨੂੰ।
3200 ਮੈਂ ਕਹਿਦਾ, 100 ਪਹਿਲਾਂ ਹੀ ਛੱਡਤਾ, 3100 ਕਹਿ ਨਹੀਂ ਯਾਰ ਬਾਈ ਯਾਰ।
ਉਹ ਲਿਖਾਈ ਕਰਾਊਗਾ ਉਹ।
ਜਿਆਦੇ ਫਰਕ ਹੋਵੇ ਨਾ।
ਜਿੱਦਾਂ ਨਾ ਝੜਕ ਦੇ ਜਿੱਦਾਂ ਲਾ।
ਫਰਕ ਜਿਆਦੇ ਹੋਵੇ ਤਾਂ ਅਸੀਂ ਵੀ ਕਹਿ ਦਈਏ ਯਾਰ, 100 ਰੁਪਏ ਪਿੱਛੇ ਕਾਹਤੋਂ ਐ ਕਰਦੇ ਹੁੰਦੇ?
ਯਾਰ, ਫਰਕ ਤਾਂ ਨਹੀਂ, ਫਿਰ ਬੱਕਰਾ। ਮੈਂ ਛੱਡਤਾ 100, 3200, 3100 ਕਹਿਦਾ।
ਠੰਡੇ ਦੀ ਬੋਤਲ ਮੈਂ ਪਿਆ ਦੂੰ ਤੈਨੂੰ।
ਮੈਂ ਫੜ, ਪੈਸੇ ਦਾ ਫੜ ਲੈ ਯਾਰ।
ਲਿਖਾਈ ਉਹਦੀ ਹੋ ਗਈ, 3100 ਰੁਪਏ ਲਾਉਂਗਾ ਮੈਂ ਤੈਨੂੰ। ਇਹ 3000 ਹੈਗਾ।
ਬੱਕਰੇ ਨੂੰ ਹੱਥ ਨਾ ਲਾਈ ਯਾਰ, ਲਿਖਾਈ ਆਪੇ ਕਰਾਊ।
ਨਹੀਂ ਯਾਰ, ਆਏਂ ਨਾ ਕਰ।
ਮੈਂ ਨਾ
ਜਾਂ ਫਿਰ ਐਂ ਕਰ ਲੈ ਜਿਵੇਂ ਮਰਜ਼ੀ।
ਯਾਰ, ਫਿਰ ਉੱਥੇ ਹੀ ਗੱਲ ਹੋ ਗਈ ਯਾਰ, ਇਹ ਥੋੜ੍ਹਾ ਹੁੰਦਾ ਤੇ ਮੈਂ 3100 ਕਹੀ। ਵਧੀਆ 100 ਛੱਡਤਾ ਪਹਿਲਾਂ ਹੀ।
ਬਾਈ, ਉਹ ਫਿਰ ਲਿਖਾਈ ਕਰਾ ਲੂਗਾ, ਨਹੀਂ ਤਾਂ ਫਿਰ ਤੂੰ ਲਿਖਾਈ ਕਰਾ ਦੀਂ।
ਕੁਲਦੀਪ ਬੰਨ੍ਹ ਲਾ ਬਈ। ਹੋਰ ਕੀ ਆ?
ਪਰਵਿੰਦਰ, ਕਿਵੇਂ ਕਰਵਾਤਾ ਬੱਕਰਾ?
3100 ਦਾ ਹੈ ਬਾਈ ਯਾਰ, 100 ਰੁਪਿਆ ਹੋਰ ਦਿਓ ਯਾਰ।
ਨਹੀਂ ਯਾਰ, 3000 ਰੁਪਏ ਤਰਦਾ ਦਵਾ ਦੇ ਇਹਨੂੰ ਤੇ ਲਿਖਾਈ ਕੁਲਦੀਪ।
ਲਿਖਾਈ ਕੁਲਦੀਪ ਕਰਾਊਗਾ। ਚੱਲ ਠੀਕ ਆ। ਲੈ ਵੀ ਕੁਲਦੀਪ ਬੜਿੰਗਾਂ ਵਾਲਾ ਕਰਾਊਗਾ ਲਿਖਾਈ।
ਮੈਂ ਨਹੀਂ ਲਿਖਾਈ ਬਾਈ ਕਰਾਉਣੀ।
ਕਰਾਊਂਗਾ, ਕਰਾਊਂਗਾ ਤੂੰ। ਆ ਬੱਕਰਾ 3000 ਰੁਪਿਆ ਦੇਤਾ ਉਹਨੂੰ ਤੇ ਲਿਖਾਈ ਕਰਾਊਗਾ ਕੁਲਦੀਪ ਵੜਿੰਗਾਂ ਵਾਲਾ, ਲਿਖਾਈ ਕਰਾਊਗਾ। ਆ ਕੁਲਦੀਪ ਆ ਨਾ ਜਿਹੜਾ, ਇਹ ਕਰਾਊਗਾ ਬਈ ਲਿਖਾਈ ਵੜਿੰਗਾਂ ਵਾਲਾ। ਸਹੀ ਗੱਲ ਆ।
ਸਹੀ ਹੈ ਨਾ, ਇਹ ਜਾਇਜ਼ ਆ।
ਨਹੀਂ ਨਹੀਂ, ਘਰ।
ਇਹ ਮਾਲ ਵਾਲੀ ਨਹੀਂ ਨਾ, ਫਾਰਮ 'ਚ ਹੀ ਰਹੂਗੀ। ਹਾਂ, ਬਾਪੂ ਤੇਰੇ ਫਾਰਮ 'ਚ।
ਦੁੱਧ ਮੈਂ ਪਸ਼ੂ ਤੇ ਸੂੰ ਤੱਕ ਦੇਈ ਜਾਂਦਾ ਬਈ।
ਲੈ ਲਾਂਗਾ ਛੇਰਾ ਜਿਹਾ।
3, 4, 5, 5.5, 5,500 ਬਈ ਤਰਦਾ ਦੇਤਾ, ਠੀਕ ਆ।
3, 4, 5, ਆ ਲਓ।
ਲਿਖਾਈ ਸਰਪੰਚ ਸਾਹਿਬ ਕਰਾ ਦੇਣਗੇ।
ਇਹ ਤੂੰ ਵੀ ਯਾਦ ਕਰਦਾ ਨੇ ਮੰਡੀ ਉਹਨੇ ਯਾਰ ਕਰਦੇ ਕੁਛ ਨਹੀਂ, ਮੈਂ ਕਰਾਉ ਯਾਰ ਮਰਜੀ ਯਾਰ।
ਬਸ ਠੀਕ ਹੈ। ਲੈ ਵੀ ਆਹ ਪੱਠ ਆ ਦੋਸਤੋ।
ਆ ਵੇਖ ਲਓ ਦੋਸਤੋ।
ਹਾਂ, ਆਹ ਪੱਠ ਦਾ ਸੌਦਾ ਬਾਜਵਾ ਸਾਹਿਬ ਨੂੰ ਦਵਾਤੀ ਆਪਾਂ ਸੇਢੇ ਸਿੰਘ ਵਾਲੇ ਨੂੰ, ਠੀਕ ਆ। ਮੰਡੀ ਤੇ ਆਏ ਸੀਗੇ ਆਪਣੇ ਖਾਰੇ, ਤੇ ਦੇਖ ਸਕਦੇ ਹੋ ਬੱਕਰਾ ਮੈਂ ਲੈ ਲੈ ਸਰਪੰਚ ਸਾਹਿਬ ਲੈ।
ਚੱਕ ਮੜਾ ਇੱਧਰ ਨੂੰ ਕੈਮਰਾ ਮੈਂ ਸਾਹਿਬ ਜੀ। ਭਾਈ ਮੇਰੀ ਵੀਡੀਓ ਬਣਾਈ ਜਾਂਦਾ, ਕਹਿੰਦਾ
ਓਕੇ,
ਓ ਆਈ।
ਉਰੇ ਕਰ ਯਾਰ, ਛੱਡ।
ਨਹੀਂ, ਮੈਨੂੰ ਤਾਂ ਕੋਈ ਨਹੀਂ, ਜਿਵੇਂ ਕਰ।
ਬਸ ਲਿਖਾਈ ਆਪੋ ਆਪਣੀ। ਨਹੀਂ, ਫੇਰ ਨਹੀਂ ਲੈਣਾ, ਫੇਰ ਨਹੀਂ ਲੈਣਾ।
ਓਏ ਭਰਾਵਾ, ਫੇਰ ਉਹੀ ਗੱਲ, ਤੂੰ 200 ਰੁਪਏ ਪਿੱਛੇ ਤੈਨੂੰ ਦਵਾਈ ਜਾਂਦੇ।
ਉਹਨੂੰ ਕੋੜ ਬਚਿਆ ਨਹੀਂ, ਫੇਰ ਨਹੀਂ ਲੈਣਾ। 300 ਬਚਿਆ।
ਸਹੀ ਗੱਲ ਹੈ ਯਾਰ।
ਉਹ ਬਸ ਹੁਣ ਗੱਲ ਤੂੰ 100 ਰੁਪਿਆ ਦੇ। ਨਹੀਂ, ਕਿੱਧਰ ਗਿਆ? ਉਰੇ ਆ।
ਅੱਜ ਬੌਣੀ ਹੀ ਮਾੜੀ ਹੋਈ ਹੈ, ਪਹਿਲੇ 200 ਦੇ ਮੈਂ ਕਿਸੇ ਤੋਂ ਲਿਖਾਈ ਨਹੀਂ ਲਈ ਪਹਿਲੇ ਦੋਵਾਂ ਸੌਦੇ।
ਲਿਆ ਜਾ ਕੇ ਫਿਰ ਬੱਕਰਾ ਬਾਈ ਨਾ ਲੈ ਲੂਗਾ ਲਿਖਾਈ ਆਪੇ।
ਮੈਂ ਕਿਹਾ ਤੁਸੀਂ ਸੌਦਾ ਕਰੋ।
ਉਹ ਗੱਲ ਸੁਣ, 100 ਰੁਪਿਆ ਫੜ ਤੂੰ। ਨਹੀਂ ਨਹੀਂ, ਬਸ ਫੜ ਦੇ, ਆਖੀ ਜਾਂਦਾ ਹੁਣ ਵੈਸੇ।
ਦੇਵੇ ਬਾਈ, ਮੈਂ ਤਾਂ ਕਹੀ ਜਾਂਦਾ।
ਲਿਖਾਈ ਇਹਨਾਂ ਜਾ।
ਉਹਨੂੰ ਕੁਲਦੀਪ ਨੂੰ ਪੁੱਛ ਲਾ, ਉਹਨੂੰ ਪੁੱਛ ਲਾ ਜਿਹੜਾ ਸੌਦਾ ਕਰਨਾ।
ਲਿਖਾਈ ਤੇਰੀ।
ਬਈ ਮੈਂ ਤਾਂ ਆਪ ਕਹੀ ਜਾਂਦਾ ਵੀ ਇੰਨੇ ਦਾ ਲਿਆ ਯਾਰ।
ਉਹ ਕੋਈ ਨਹੀਂ, ਮੇਰੇ ਕੋਲ ਯਾਰ ਮੈਂ ਤੈਨੂੰ ਦੱਸਦਾ, ਆਪੋ ਆਪਣੀ ਹੋ ਗਈ ਲਿਖਾਈ ਸਾਡੀ। ਫੜਾ ਲਿਆ ਯਾਰ ਤੂੰ, ਕੋਈ ਨਹੀਂ, ਲਿਖਾਈ ਤੂੰ ਕਰ ਲਿਆ। ਲਿਆ ਯਾਰ, 100 ਰੁਪਿਆ ਲੈ ਲੈ।
ਲੈ ਵੀ ਕੁਲਦੀਪ ਤੋਂ ਬੱਕਰਾ ਲੈਤਾ ਬਾਈ ਨੂੰ, ਲਿਖਾਈ ਆਪੋ ਆਪਣੀ।
ਆ ਇੱਕ ਪੱਠ ਜੀ ਜੱਸੂ ਨੂੰ ਦਵਾ ਦੇ, ਭਾਅ ਨਾਲ ਦਿੰਦਾ।
ਹਾਂ, ਲਿਖਾਈ ਆਪੋ ਆਪਣੀ ਪ੍ਰਵਿੰਦਰ ਨੇ ਕਰਵਾਤੀ।
10,000 ਕਿਤੇ
ਬੱਕਰਾ ਤੁਹਾਨੂੰ ਵਿਖਾ ਦਿੰਨੇ ਆ ਕਿਹੜਾ ਬੱਕਰਾ ਲਿਆ ਬਾਈ ਨੇ।
10,000 ਰੁਪਏ ਬੋਲੋ ਛਾਵੇਂ ਠਾ ਲਿਖਾਈ ਯਾਰ ਇੱਧਰ ਲਿਆ ਉਰੇ।
ਬਾਈ ਬਲਕਾਰੇ ਨੂੰ ਲੈ ਕੇ ਦਿੱਤਾ ਆ ਬੱਕਰਾ,
ਉਹ ਛਾਵੇਂ ਲਿਆ ਉਰੇ।
ਇੱਥੋਂ ਹੀ ਲਿਆ ਸੀ, ਇੱਥੇ ਹੀ ਵੇਚਤਾ
ਕਿਹੜੀ ਵੱਡੀ ਇਹਨਾਂ ਚੋਂ?
ਆ ਬੱਕਰਾ।
ਇਹਦੇ ਕੰਨ ਜੇ ਜ਼ਿਆਦੇ ਸਹੀ ਆ।
ਪ੍ਰਵਿੰਦਰ, ਉਹ ਪ੍ਰਵਿੰਦਰ, ਆ ਬੱਕਰਾ ਬਾਈ ਕਿੰਨੇ ਦਾ ਕਰਵਾਇਆ ਸੀ?
ਇਹ ਬੱਕਰਾ 3500 ਦਾ।
ਲਿਖਾਈ ਠੀਕ ਆ ਬਾਈ।
ਲਿਖਾਈ ਬਾਈ ਦੀ ਦੋਵੇਂ ਪਾਸੇ। ਆਪੋ ਆਪਣੀ।